ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੇ ਬੁਲੰਦ ਸਿਤਾਰੇ ਸੁਰਜੀਤ ਪਾਤਰ ਦੇ ਅਚਨਚੇਤ ਤੁਰ ਜਾਣ ਤੇ ਪੇਸ਼ ਹੈ ਉਹਨਾਂ ਨੂੰ ਸਮਰਪਿਤ ਸ਼ਬਦ ਚਿੱਤਰ rangmanch udass hai।
ਕੋਈ ਡਾਲੀਆਂ ਚੋਂ ਲੰਘਿਆ, ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ, ਅਸੀਂ ਰਹਿ ਗਏ ਬਿਰਖ ਵਾਲੀ ਹਾਂ ਬਣ ਕੇ, ਕੋਈ ਡਾਲੀਆਂ ਚੋਂ ਲੰਘਿਆ। ਜਦੋਂ ਮਿਲਿਆ ਸੀ ਹਾਣ ਦਾ ਸੀ ਸਾਂਭ ਰਾਜਹਾ, ਜਦੋਂ ਮਿਲਿਆ ਸੀ ਹਾਣ ਦਾ ਸੀ ਸਾਂਭ ਰਾਜਹਾ, ਜਦੋਂ ਜੁਦਾ ਹੋਇਆ ਤੁਰ ਗਿਆ ਖੁਦਾ ਬਣ ਕੇ, ਕੋਈ ਡਾਲੀਆਂ ਚੋਂ ਲੰਘਿਆ।
ਸਰਗੀ ਦੀ ਆਮਦ ਤੋਂ ਪਹਿਲਾਂ ਪਸਰੇ ਹੋਏ ਸੰਘਣੇ ਹਨੇਰੇ ਵਿੱਚ ਚੁੱਪ ਚੁਪੀਤੇ ਡਾਲੀਆਂ ਵਿੱਚ ਵਗਦੀ ਵਾ ਵਾਂਗ ਸਾਂਵਰਾ ਜਿਹਾ ਪਾਤਰ ਚਲਾ ਗਿਆ ਹੈ। ਰੰਗਮੰਚ ਦੇ ਰੰਗ ਮੁਰਝਾ ਗਏ ਹਨ। ਇਹ ਕੀ ਹੋਇਆ? ਦਰਸ਼ਕ ਤਾਂ ਤਾੜੀਆਂ ਮਾਰ ਰਿਹਾ ਸੀ, ਕਿਰਦਾਰ ਵੀ ਆਪਣੀ ਪੂਰੀ ਰੌਂ ਵਿੱਚ ਸੀ, ਸਭ ਕੁਝ ਠੀਕ ਠਾਕ ਤਾਂ ਸੀ। ਆਗਾਜ਼, ਤਣਾਅ, ਟੱਕਰ, ਕਲਾਈਮੈਕਸ, ਕਥਾ, ਉਪਕਥਾ, ਕਿਸੇ ਨੂੰ ਉਮੀਦ ਹੀ ਨਹੀਂ ਸੀ ਪਾਤਰ ਇੰਜ ਖੋ ਜਾਏਗਾ ਤੇ ਰੰਗਮੰਚ ਸੁੰਨਾ ਹੋ ਜਾਏਗਾ।
ਉਹ ਆਇਆ ਸੀ ਹਵਾ ਵਿੱਚ ਲਿਖੇ ਹਰਫਾਂ ਦੇ ਕੰਧਾੜੇ ਚੜ੍ਹ। ਉਹ ਆਇਆ ਸੀ ਹਵਾ ਵਿੱਚ ਲਿਖੇ ਹਰਫਾਂ ਦੇ ਕੰਧਾੜੇ ਚੜ੍ਹ, ਕੁਝ ਕਹਿਣ ਤੇ ਚੁੱਪ ਰਹਿਣ ਦੇ ਵਿਚਕਾਰੋਂ ਰਾਹ ਬਣਾਉਂਦਾ, ਬਲਦੇ ਬਿਰਖ ਜਿਉਂ ਅਰਜ਼ੋਈਆਂ ਕਰਦਾ ਕਿ ਅਜ਼ਮਤਾਂ ਵਾਲਿਓ, ਵਾਰਸ ਤਾਂ ਵੰਡ ਲਿਆ ਸੀ, ਹੁਣ ਸ਼ਿਵ ਨੂੰ ਬਚਾ ਲਿਓ। ਉਸਨੇ ਇੱਕ ਨਜ਼ਮ ਪੱਥਰਾਂ ਨਾਲ ਟੱਕਰ ਲੈਂਦਿਆਂ ਲਰਜ਼ਦੇ ਨੀਰ ਦੇ ਨਾਂ ਕੀਤੀ ਸੀ ਤੇ ਇੱਕ ਉਸ ਦੇ ਨਾਂ ਜੋ ਹਾਦਸੇ ਦੀ ਦਰਿਆਫਤ ਕਰਨੀ ਚਾਹੁੰਦਾ ਸੀ, ਪਰ ਪੱਥਰ ਦੀ ਘੂਰ ਨਾਲ ਪੱਥਰ ਹੋ ਗਿਆ ਸੀ। ਹੁਣ ਉਸ ਦੀ ਵਾਰੀ ਪੱਥਰ ਹੋਣ ਦੀ ਸੀ, ਪਰ ਉਹ ਨਜ਼ਮਾਂ ਦੀ ਘਾੜਤ ਕਰਦਾ ਖਾਮੋਸ਼ ਪੱਥਰ ਦਾ ਬੁੱਤ ਬਣਨ ਦੀ ਥਾਂ ਮੱਥੇ 'ਚੋਂ ਫੁੱਟਦੀ ਲੋ ਤੇ ਸਵਾਰ ਹੋ ਕੇ ਹਨੇਰੇ ਵਿੱਚ ਸੁਲਗਦੀ ਵਰਣਮਾਲਾ ਬਣ ਗਿਆ ਸੀ। ਉਸ ਨੂੰ ਅਹਿਸਾਸ ਸੀ ਕਿ ਸੁਲਗਦੀ ਵਰਣਮਾਲਾ ਬਣੇ ਬਗੈਰ ਲਫ਼ਜ਼ਾਂ ਦੀ ਦਰਗਾਹ ਦਾ ਬੂਹਾ ਨਹੀਂ ਖੁੱਲ੍ਹੇਗਾ। ਉਸ ਨੂੰ ਇਹ ਵੀ ਅਹਿਸਾਸ ਸੀ ਕਿ ਦੂਰ ਕਿਸੇ ਪਿੰਡ ਵਿੱਚ ਬੋੜੇ ਜਿਹੇ ਦਰ ਤੇ ਕੱਚੀਆਂ ਕੰਧਾਂ ਵਾਲੇ ਘਰ ਵਿੱਚ ਰਹਿਣ ਵਾਲੇ ਸ਼ਖਸ ਦੇ ਨੈਣਾਂ ਵਿੱਚ ਉਤਰੀ ਗੈਰ ਕਦੇ ਦੂਰ ਨਹੀਂ ਹੋਏਗੀ। ਇਸ ਲਈ ਪਤਝੜ ਦੇ ਪੈਰਾਂ ਵਿੱਚ ਪੰਜੇਬ ਪਾਉਣ ਲਈ ਪਤਝੜ ਦਾ ਝੋਰਾ ਕਰਨ ਦੀ ਥਾਂ ਕਲਮਾਂ ਲੈਣ ਜਾਣਾ ਪਏਗਾ, ਜੋ ਅਗਲੀ ਰੁੱਤ ਵਿੱਚ ਜ਼ਰੂਰ ਉੱਗ ਪੈਣਗੀਆਂ। ਇਸੇ ਲਈ ਉਹ ਆਪਣੇ ਮੋਢਿਆਂ ਤੇ ਚੰਨ ਸੂਰਜ ਦੀ ਵਹਿੰਗੀ ਚੁੱਕ ਸੂਰਜ ਮੰਦਰ ਦੀਆਂ ਪੌੜੀਆਂ ਚੜ੍ਹ ਗਿਆ ਤੇ ਨਾਗ ਮੰਡਲ ਤੋਂ ਲੈ ਕੇ ਯੂਨਾਨ ਦੀ ਲੂਣਾ ਤੇ ਫਿਰ ਰੋਬੋ ਦੇ ਰੱਬ ਬਣ ਜਾਣ ਦਾ ਰਹੱਸ ਲੱਭਦਾ ਲੱਭਦਾ ਵਾਰ-ਵਾਰ ਵਰਜਦਾ ਰਿਹਾ। ਚਾਂਦੀ ਦੇ ਪਾ ਲੈ ਭਾਵੇਂ ਠੂਠੀ ਦੇ ਪਾ ਲੈ, ਕਿਸੇ ਵੀ ਵਸਤ ਅਨੂਠੀ ਦੇ ਪਾ ਲੈ, ਭਾਵੇਂ ਤੂੰ ਝੂਠੀ ਮੁੱਠੀ ਦੇ ਪਾ ਲੈ, ਭਾਵੇਂ ਰਹਿ ਜਾਈਂ ਸੱਖਣੀ ਬਾਹੀਂ ਨੀ, ਮੇਰੀਏ ਸੁਘੜ ਸਿਆਣੀਏ ਅੱਗ ਦੇ ਕਲੀਰੇ ਨਾ ਪਾਈਂ ਨੀ, ਮੇਰੀਏ ਸੁਘੜ ਸਿਆਣੀਏ ਅੱਗ ਦੇ ਕਲੀਰੇ ਨਾ ਪਾਈਂ ਨੀ।
ਉਹ ਰਿਜ਼ਕ ਅਤੇ ਅੱਖਰਾਂ ਦੀ ਸਕੀਰੀ ਦਾ ਭੇਤੀ ਸੀ। ਇਸੇ ਲਈ ਤਾਂ ਨੰਦ ਕਿਸ਼ੋਰ ਦੀ ਧੀ ਮਾਧੁਰੀ ਦਾ ਸਿਰ ਪਲੋਸਦਾ ਹੋਇਆ ਅੱਛਰ ਸਿਉਂ ਦੇ ਪੋਤਿਆਂ ਦੀ ਆਕਾਂਖਿਆ ਦਾ ਰਹੱਸ ਬੁੱਝ ਲੈਂਦਾ ਹੈ। ਪਰ ਉਸ ਨੂੰ ਇਹ ਵੀ ਯਕੀਨ ਸੀ ਕਿ ਜ਼ਿੰਦਗੀ ਕਦੇ ਵੀ ਅੰਤਹੀਣ ਤਰਕਾਲ ਨਹੀਂ ਹੁੰਦੀ। ਇਸ ਲਈ ਉਹ ਕੁਪੱਤੀਆਂ ਪੌਣਾਂ ਦੇ ਦੌਰ 'ਚ ਬਨੇਰਿਆਂ ਤੇ ਮੋਮਬੱਤੀਆਂ ਬਾਲਣ ਦਾ ਅਹਿਦ ਕਰਦਾ ਹਨੇਰੇ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਤੱਕਦਾ ਹੈ। ਜਦ ਰੁੰਡ ਮਰੁੰਡ ਹੋਏ ਕੁਝ ਬਿਰਖ ਉਸ ਤੇ ਮਾਰੂਥਲ ਵਿੱਚੋਂ ਪੈਰ ਬਚਾ ਕੇ ਭੱਜਣ ਤੇ ਕੋਰੇ ਕਾਗਜ਼ ਚੁੱਕ ਸਾਗਰ ਦੇ ਕੰਢੇ ਬੈਠਣ ਦਾ ਇਲਜ਼ਾਮ ਲਗਾ ਰਹੇ ਸਨ, ਉਹ ਸੀਨੇ ਉਤਲੇ ਤਗਮਿਆਂ ਤੇ ਸੀਨੇ ਵਿਚਲੇ ਨਗਮਿਆਂ ਦਾ ਫਰਕ ਲੱਭਦਾ ਆਪਣੇ ਸੀਨੇ ਵਿਚਲੀ ਸੂਲੀ ਦਾ ਮਨਸੂਰ ਬਣਨ ਦੇ ਆਹਰ ਵਿੱਚ ਸੀ। ਵਕਤ ਬਹੁਤ ਜ਼ਹਿਰੀ ਸੀ, ਪਰ ਉਸ ਕੋਲ ਸ਼ਾਇਰੀ ਸੀ, ਸਹਿਜ ਸੀ, ਸਕੂਨ ਸੀ। ਮਰ ਰਹੀ ਭਾਸ਼ਾ ਦੇ ਦੌਰ ਵਿੱਚ ਅੱਗ ਦੇ ਸਫ਼ਿਆਂ ਤੇ ਫੁੱਲਾਂ ਦੀਆਂ ਸਤਰਾਂ ਬੀਜਣ ਦਾ ਜਨੂੰਨ ਸੀ। ਰਾਗ ਸੀ, ਸਾਜ਼ ਸੀ, ਸੰਗੀਤ ਸੀ, ਸਾਧਨਾ ਸੀ, ਸੁਰ ਸੀ ਅਤੇ ਸੁਰ ਦੇ ਲਈ ਜ਼ਮੀਨ ਸੀ। ਪਰ ਦੌਰ ਬੜਾ ਸੰਗੀਨ ਸੀ। ਵਗ ਰਹੇ ਸਨ ਮਾਤਮ, ਹਿੰਸਾ, ਖੌਫ, ਬੇਬਸੀ ਤੇ ਅਨਿਆਂ ਦੇ ਪੰਜ ਦਰਿਆ, ਤੇ ਸੁਰ ਜ਼ਮੀਨ ਦਾ ਹਰਫ ਹਰਫ ਜਰਵਾਣਿਆਂ ਦੀ ਜੱਦ ਵਿੱਚ ਸੀ। ਤੇ ਉਹ ਸਮਝ ਰਿਹਾ ਸੀ ਤੀਜੀ ਅੱਖ ਦੀ ਰਮਜ ਕਿ ਬਲਦਾ ਬਿਰਖ ਭਾਵੇਂ ਵੰਝਲੀ ਵੀ ਬਣ ਜਾਏ, ਫਿਰ ਵੀ ਇਹ ਬਾਤ ਨਿਰੀ ਇੰਨੀ ਹੀ ਨਹੀਂ, ਨਾ ਇਹ ਮਸਲਾ ਸਿਰਫ ਕਿਸਾਨ ਦਾ ਏ। ਇਹ ਬਾਤ ਹੈ ਵਸਦੀ ਦੁਨੀਆ ਦੀ, ਜਿਹਨੂੰ ਤੌਖਲਾ ਉੱਜੜ ਜਾਣ ਦਾ ਏ। ਸ਼ਾਇਦ ਇਸੇ ਲਈ ਉਹ ਗੁਜ਼ਰ ਰਹੀ ਸਦੀ ਦੀਆਂ ਤਰਕਾਲਾਂ ਦੀ ਦਹਿਲੀਜ਼ ਤੇ ਖਲੋ ਕੇ ਆਪਣੀਆਂ ਤਲੀਆਂ ਤੇ ਕਿੰਨੇ ਹੀ ਜੁਗਨੂ ਰੱਖ ਆ ਰਹੀ ਸਦੀ ਦੀ ਸਵੇਰ ਦਾ ਸੂਹਾ ਸੂਰਜ ਦੇਖ ਰਿਹਾ ਸੀ। ਹੁਣ ਉਸ ਨੂੰ ਉਮੀਦ ਸੀ ਕਿ ਉਸ ਦੀਆਂ ਤਲੀਆਂ ਤੇ ਪਏ ਜੁਗਨੂ ਰਾਤ ਦੇ ਹਨੇਰਿਆਂ ਨੂੰ ਰੌਸ਼ਨ ਕਰਨਗੇ। ਇਸੇ ਲਈ ਉਹ ਰੰਗਮੰਚ ਦੇ ਰੰਗ ਵਿੱਚ ਮਗਨ ਤਾੜੀਆਂ ਮਾਰਦੇ ਦਰਸ਼ਕਾਂ ਦੇ ਵਿਚਕਾਰ ਕੁਝ ਕੁ ਸਮੇਂ ਦਾ ਫੇਡ ਆਫ ਹੋਣ ਤੇ ਆਹਿਸਤਾ ਆਹਿਸਤਾ ਰੰਗਮੰਚ ਦੇ ਮੰਚ ਤੋਂ ਉੱਤਰ ਕੇ ਇਹ ਕਹਿੰਦਿਆਂ ਹਨੇਰੇ ਵਿੱਚ ਵਿਲੀਨ ਹੋ ਗਿਆ ਸੀ, ਇਹਨਾਂ ਦੀਵਿਆਂ ਨੂੰ ਦੱਸ ਦੇ, ਇਹਨਾਂ ਤਾਰਿਆਂ ਨੂੰ ਕਹਿ ਦੇ, ਇਹਨਾਂ ਹੱਸਦੇ ਰੋਂਦਿਆਂ ਨੂੰ ਤੂੰ ਸਾਰਿਆਂ ਨੂੰ ਕਹਿ ਦੇ, ਅਸੀਂ ਜਾਨ ਵੱਲੋਂ ਦੀਵੇ, ਈਮਾਨ ਵੱਲੋਂ ਤਾਰੇ। ਅਸੀਂ ਦੀਵੇ ਵਾਂਗ ਬੁੱਝਣਾ, ਅਸੀਂ ਤਾਰੇ ਵਾਂਗ ਰਹਿਣਾ। ਅਸੀਂ ਦੀਵੇ ਵਾਂਗ ਬੁੱਝਣਾ, ਅਸੀਂ ਤਾਰੇ ਵਾਂਗ ਰਹਿਣਾ।
ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਜੁਗਾਂ ਤੋਂ ਕਾਫਲੇ ਆਉਂਦੇ, ਇਸੇ ਸੱਚ ਦੇ ਗਵਾਹ ਬਣਦੇ। ਮੈਂ ਰਾਹਾਂ ਤੇ ਨਹੀਂ ਤੁਰਦਾ। ਜਦੋਂ ਤੱਕ ਲਫ਼ਜ਼ ਜਿਉਂਦੇ ਨੇ, ਸੁਖਨਵਰ ਜਿਉਣ ਮਰ ਕੇ ਵੀ। ਜਦੋਂ ਤੱਕ ਲਫ਼ਜ਼ ਜਿਉਂਦੇ ਨੇ, ਸੁਖਨਵਰ ਜਿਉਣ ਮਰ ਕੇ ਵੀ। ਉਹ ਕੇਵਲ ਜਿਸਮ ਹੁੰਦੇ ਨੇ, ਜੋ ਸਿਵਿਆਂ ਵਿੱਚ ਸੁਆਹ ਬਣਦੇ। ਉਹ ਕੇਵਲ ਜਿਸਮ ਹੁੰਦੇ ਨੇ, ਜੋ ਸਿਵਿਆਂ ਵਿੱਚ ਸੁਆਹ ਬਣਦੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਮੈਂ ਰਾਹਾਂ ਤੇ ਨਹੀਂ ਤੁਰਦਾ।